ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ Plant info ਚੈਨਲ ਤੋਂ ਤੁਹਾਡਾ Onkar singh। ਮੈਂ ਤੁਹਾਨੂੰ ਰੋਜ਼ ਨਵੀਆਂ-ਨਵੀਆਂ ਵੀਡੀਓ ਪਾ ਕੇ ਸ਼ੇਅਰ ਕਰਦਾ, ਤੁਸੀਂ ਵੀ ਸਾਡੀਆਂ ਵੀਡੀਓ ਨੂੰ ਚੰਗਾ ਹੁੰਗਾਰਾ ਦਿੰਦੇ ਹੋ, ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ। ਅੱਜ ਮੈਂ ਤੁਹਾਨੂੰ ਜਿਹੜੀ ਜਾਣਕਾਰੀ ਦੇ ਰਿਹਾ, ਪਹਿਲਾਂ ਵੀ ਦਿੱਤੀ ਹੈ ਬੋਬੀ ਖਰਬੂਜੇ ਬਾਰੇ, ਕਿਉਂਕਿ ਮੈਂ ਕੀ ਚਾਹੁੰਦਾ, ਜਿਵੇਂ ਬੋਬੀ ਖਰਬੂਜਾ ਤੇ ਕੱਦੂ ਤੇ ਭਿੰਡੀ ਤੇ ਜਿਹੜੀ ਜਿਹੜੀ ਬਿਮਾਰੀ ਤੇ ਖੀਰੇ ਤੇ ਜਦੋਂ ਵੀ ਆਉਂਦੀ ਆ, ਮੈਂ ਤੁਹਾਨੂੰ ਨਾਲ ਦੀ ਨਾਲ ਯਾਨੀ ਵੀਡੀਓ ਪਾ ਕੇ ਅਲਰਟ ਕਰਦਾ ਜਾਂ ਜੋ ਮਰਜ਼ੀ ਕਹਿ ਲਓ ਵੀ ਉਹ ਕਰਦਾ, ਜਾਂ ਮੰਨ ਲਓ ਵੀ ਤੁਹਾਨੂੰ ਦੱਸਦਾ। ਤੇ ਅੱਜ ਮੈਂ ਤੁਹਾਨੂੰ ਕੀ ਦੱਸਣਾ ਚਾਹੁੰਦਾ, ਅੱਜ ਮੈਂ ਤੁਹਾਨੂੰ ਬੋਬੀ ਖਰਬੂਜੇ ਦੀਆਂ ਬੇਲਾਂ ਦਿਖਾ ਰਿਹਾ। ਦੇਖੋ ਜੀ, ਦੋ, ਤਿੰਨ, ਤਿੰਨ ਤੇ ਦੋ, ਪੰਜ, ਪੰਜ ਫਲ ਨੇ ਜਿਹੜੇ ਇੱਕ ਬੇਲ ਤੇ ਨੇ ਜੀ, ਹੈਗੇ ਨੇ ਜੀ, ਲਗਭਗ ਵਧੀਆ ਫਲ ਨੇ। ਦੇਖੋ ਜੀ, ਅੱਜ ਜਿਹੜਾ ਮੇਨ ਮੁੱਦਾ ਕੀ ਹੈ ਜੀ, ਮੁੱਦਾ ਇਹ ਹੈ ਵੀ ਫਰੂਟ ਫਟਣ ਦਾ। ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਇਹਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਆ, ਪਰ ਮੈਨੂੰ ਕਈ ਕਿਸਾਨ ਵੀਰਾਂ ਦੇ ਫੋਨ ਆਏ ਨੇ ਵੀ ਤੁਸੀਂ ਨੇ ਕਿਹਾ ਸੀ ਅਸੀਂ ਨੇ ਸਪਰੇਅ ਕੀਤੀ ਆ, ਪਰ ਸਾਡੇ ਖਰਬੂਜਾ ਫਰੂਟ ਫਟਣੋਂ ਨਹੀਂ ਹਟਿਆ। ਦੇਖੋ ਜੀ, ਇਹ ਮੁੱਦਾ ਕੀ ਹੈ, ਇਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਮੇਰਾ ਕੋਈ ਕਿਸੇ ਕੰਪਨੀ ਦੀ ਮਸ਼ਹੂਰੀ ਕਰਨ ਦਾ ਵੀ ਕੋਈ ਪਰਪਜ਼ ਨਹੀਂ ਹੈਗਾ, ਨਾ ਹੀ ਮੈਂ ਤੁਹਾਨੂੰ ਕੋਈ ਗਲਤ ਜਾਣਕਾਰੀ ਦੇ ਦਾਂ ਵੀ ਮੇਰਾ ਕੋਈ ਫਾਇਦਾ ਹੋਊਗਾ, ਮੈਂ ਕਿਸੇ ਕਿਸਾਨ ਵੀਰ ਦਾ ਨੁਕਸਾਨ ਹੋ ਜੇ। ਪਰ ਇਸ ਦਾ ਕੀ ਹੈ, ਜਿਵੇਂ ਹੁਣ ਵਿੱਚ ਵਿੱਚ ਕਿਸਾਨ ਵੀਰਾਂ ਦੇ ਫੋਨ ਆਏ ਨੇ ਵੀ ਅਸੀਂ ਨੇ ਕੈਲਸ਼ੀਅਮ ਪਲੱਸ ਬੋਰਨ ਦੀ ਸਪਰੇਅ ਕੀਤੀ ਹੈ, ਕੈਲਸ਼ੀਅਮ ਪਲੱਸ ਬੋਰਨ ਡ੍ਰਿਪ ਰਾਹੀਂ ਦਿੱਤਾ ਤੇ ਇਹ ਸਾਡਾ ਫੇਰ ਵੀ ਫਟਣੋਂ ਨਹੀਂ ਹਟਿਆ। ਇਹਦੇ 'ਚ ਬਾਈ ਜੀ ਕਈ ਸਮੱਸਿਆ ਹੁੰਦੀਆਂ ਨੇ। ਇਹ ਕੀ ਹੈ ਨਾ, ਜਿਹੜੀ ਬੋਬੀ ਖਰਬੂਜੇ ਦੀ ਮਤਲਬ ਪਹਿਲਾਂ ਖੇਤੀ ਕੀਤੀ ਜਾਂਦੀ ਸੀ, ਉਹ ਫਰਵਰੀ ਦੇ ਸ਼ੁਰੂ ਵਿੱਚ ਬੇਲ ਲਾ ਕੇ ਮਾਰਕੀਟ ਦੇ ਵਿੱਚ ਇਹ ਅਪ੍ਰੈਲ ਮਈ ਦੇ ਲਗਭਗ ਤੁਹਾਡੀ ਫਸਲ ਤਿਆਰ ਹੁੰਦੀ ਸੀ। ਤੇ ਇਹਦਾ ਪ੍ਰੋਪਰ ਟਾਈਮ ਇਹ ਸੀਗਾ, ਆਪਾਂ ਨੇ ਕਿਸਾਨ ਵੀਰਾਂ ਨੇ ਮਿਹਨਤ ਕਰਕੇ ਇਸ ਨੂੰ ਕੀ ਕੀਤਾ, ਨਵੰਬਰ ਦੇ ਵਿੱਚ ਲਾਉਣਾ ਸ਼ੁਰੂ ਕਰਤਾ। ਜਿਵੇਂ ਹੁਣ ਤੁਸੀਂ ਮੰਨੋ ਵੀ ਦੋ ਨਵੰਬਰ ਨੂੰ ਲਾਤੀ ਕਿਸੇ ਨੇ, ਪੰਜ ਨਵੰਬਰ ਨੂੰ ਲਾਤੀ, ਦਸੰਬਰ 'ਚ ਵੀ ਲਾਉਣ ਵਾਲੇ ਹੈਗੇ ਨੇ, ਤੇ ਕਾਫੀ ਮਤਲਬ ਅਗੇਤੀ ਤਿਆਰ ਕਰਨ ਲੱਗੇ। ਅਗੇਤੀ ਤਿਆਰ ਕਰਨ 'ਚ ਕੀ ਹੁੰਦਾ, ਬੇਲ ਆਪਣੀ ਉਮਰ ਪੂਰੀ ਹੋ ਜਾਂਦੀ ਆ, ਬੇਲ ਦੀ ਉਮਰ ਦੇ ਹਿਸਾਬ ਨਾਲ ਬੇਲ ਪਕਰੋੜ ਹੋ ਜਾਂਦੀ ਹੈ। ਇਸ ਨੂੰ ਆਪਾਂ ਲੋ ਟਰਨ ਕਰ ਦਿੰਦੇ ਆ। ਸਰਦੀ ਦੇ ਵਿੱਚ ਇਸ ਨੂੰ ਜਦੋਂ ਆਪਾਂ ਕਹਿ ਦਈਏ ਵੀ ਧੁੱਪ ਨਹੀਂ ਮਿਲਦੀ, ਜਿਵੇਂ ਹੁਣ ਆਪਣੇ ਧੁੱਪ ਨਹੀਂ ਮਿਲਦੀ, ਤੇ ਇਸ ਦੇ ਵਿੱਚ ਕੀ ਹੁੰਦਾ, ਜਿਵੇਂ ਆਪਾਂ ਤੱਤ ਪਾਏ ਹੁੰਦੇ ਨੇ, ਜਿਵੇਂ ਤੁਸੀਂ ਐਂ ਮੰਨੋ ਜਿਹੜੀ ਨਵੰਬਰ ਦੀ ਬੇਲ ਦਸੰਬਰ ਦੀ ਬੇਲ ਲੱਗੀ ਹੋਈ ਆ, ਜੇ ਉਸ ਨੂੰ ਦੇਖਿਆ ਜਾਵੇ ਜਿੰਨਾ ਟਾਈਮ ਧੁੱਪ ਨਹੀਂ ਚੰਗੀ ਮਿਲਦੀ ਤਾਂ ਉਨਾ ਟਾਈਮ ਉਹ ਗਰੋਥ ਵੀ ਨਹੀਂ ਕਰਦੀ। ਹੋ ਗਿਆ ਜੀ ਕਲੀਅਰ? ਉਹ ਤੁਹਾਨੂੰ ਪਤਾ ਹੀ ਆ ਵੀ ਗਰੋਥ ਨਹੀਂ ਕਰਦੀ। ਗਰੋਥ ਕਿਉਂ ਨਹੀਂ ਕਰਦੀ? ਕਿਉਂਕਿ ਉਸ ਨੂੰ ਧੁੱਪ ਨਹੀਂ ਮਿਲਦੀ। ਇਹ ਜਦੋਂ ਧੁੱਪ ਨਹੀਂ ਮਿਲਦੀ ਤਾਂ ਗਰੋਥ ਨਹੀਂ ਕਰਦੀ। ਤੇ ਇਹ ਕਾਰਨ ਕੀ ਹੈ ਮੇਨ? ਧੁੱਪ ਦੇ ਨਾਲ ਹੀ ਬੇਲ ਗਰੋਥ ਕਰਦੀ ਹੈ, ਧੁੱਪ ਦੇ ਨਾਲ ਹੀ ਇਹ ਸਾਰਾ ਫਲ ਚੱਕਦੀ ਹੈ, ਧੁੱਪ ਦੇ ਨਾਲ ਹੀ ਇਸ ਦਾ ਸਾਰਾ ਸਿਸਟਮ ਆ। ਉਹ ਕੀ ਹੁੰਦਾ ਗਾ, ਜਿਹੜੀ ਬੇਲ ਆ ਨਾ, ਬੇਲ ਨੂੰ ਜਿਹੜੇ ਪ੍ਰੋਪਰ ਆਪਾਂ ਨੇ ਮੈਕਰੋ ਨਿਊਟ੍ਰੀਐਂਟ ਦਿੱਤੇ ਹੁੰਦੇ ਨੇ, ਤੱਤ ਦਿੱਤੇ ਹੁੰਦੇ ਨੇ, ਉਹ ਤੱਤ ਬੇਲ ਲੈਂਦੀ ਨਹੀਂ ਹੈਗੀ। ਜਿਵੇਂ ਹੁਣ ਤੁਸੀਂ ਗੱਲ ਕਰਦੇ ਹੋ ਵੀ ਅਸੀਂ ਨੇ ਉਸ ਨੂੰ ਕੀ ਕੀਤਾ, ਅਸੀਂ ਨੇ ਉਸ ਨੂੰ ਆਪਣਾ ਇਹਦੀ ਕੈਲਸ਼ੀਅਮ ਪਲੱਸ ਬੋਰਨ ਦੀ ਸਪਰੇਅ ਕੀਤੀ, ਉਹ ਜਿਹੜਾ ਫਰੂਟ ਸੀਗਾ ਕਾਫੀ ਟਾਈਮ ਪਹਿਲਾਂ ਦਾ ਲੱਗਿਆ ਹੋਇਆ ਸੀ। ਜਿਵੇਂ ਹੁਣ ਇਹ ਫਰੂਟ ਨੇਗੇ, ਅੱਗੇ ਜਾ ਕੇ ਜਦੋਂ ਧੁੱਪ ਨਿਕਲਣ ਲੱਗੀ, ਇਹ ਥੋੜੇ ਦਿਨਾਂ 'ਚ ਕੰਪਲੀਟ ਹੋ ਜਾਂਦੇ ਨੇ। ਉਹ ਛੋਟੇ ਛੋਟੇ ਊਂ ਵੀ ਫਰੂਟਾਂ ਦਾ ਸਾਈਜ਼ ਵੀ ਨਹੀਂ ਬਣਦਾ। ਜਿਵੇਂ ਤੁਸੀਂ ਦੇਖੋਗੇ ਅੱਗੇ ਜਾ ਕੇ ਇਹਦਾ ਸਾਈਜ਼ ਜਿਹੜੇ ਵਧੀਆ ਕਿਸਾਨ ਵੀਰ ਕਰਦੇ ਨੇ ਤਾਂ ਕਿਲੋ ਤੱਕ ਵੀ ਲੈ ਜਾਂਦੇ ਨੇ, ਅੱਠ ਸੌ ਗ੍ਰਾਮ ਤਾਂ ਹੁੰਦਾ ਹੀ ਹੁੰਦਾ, ਆਮ ਹੀ ਹੁੰਦਾ, ਕੋਈ ਵੱਡੀ ਗੱਲ ਨਹੀਂ। ਤੇ ਪਰ ਜਿਹੜਾ ਹੁਣ ਬੇਲ ਦਾ ਪਹਿਲਾ ਫਲ ਹੁੰਦਾ, ਇਸੇ ਕਰਕੇ ਜਿਹੜੀਆਂ ਅਗੇਤੀਆਂ ਬੇਲਾਂ ਨੇ ਉਹਨਾਂ ਦੀ ਗੱਲ ਅਗਲਾ ਕਰਦਾ ਵੀ ਇਹਦਾ ਇਹ ਪਹਿਲਾ ਫਲ ਆ। ਜਿਹੜਾ ਪਹਿਲਾ ਫਲ ਹੈਗਾ ਉਹ ਹਮੇਸ਼ਾ ਛੋਟਾ ਹੁੰਦਾ। ਕਿਉਂ ਛੋਟਾ ਹੁੰਦਾ? ਇਹੀ ਕਾਰਨ ਹੁੰਦੀ, ਕਿਉਂਕਿ ਉਦੋਂ ਮੌਸਮ ਇਸ ਦਾ ਹੁੰਦਾ ਨਹੀਂ ਤੇ ਬੇਲ ਨੂੰ ਪ੍ਰੋਪਰ ਧੁੱਪ ਨਹੀਂ ਮਿਲਦੀ, ਪ੍ਰੋਪਰ ਟੈਂਪਰੇਚਰ ਨਹੀਂ ਮਿਲਦਾ, ਜਾਣੀ ਜਿਹੇ ਜਿਹੀ ਉਸ ਨੂੰ ਲੋੜ ਹੁੰਦੀ ਹੈ। ਉਹਦੇ ਕਾਰਨ ਮੈਕਰੋ ਨਿਊਟ੍ਰੀਐਂਟ ਤੁਸੀਂ ਜਿੰਨੇ ਮਰਜ਼ੀ ਦੇ ਲਓ, ਉਹਦੇ ਨਾਲ ਸਮਾਂ ਫੰਗਸ ਵਗੈਰਾ ਪੈਣ ਦਾ ਜ਼ਿਆਦਾ ਡਰ ਰਹਿੰਦਾ, ਧਰਤੀ ਦੇ ਵਿੱਚ ਹੀ ਪਏ ਰਹਿੰਦੇ ਨੇ ਤੇ ਬੇਲ ਉਸ ਨੂੰ ਲੈ ਨਹੀਂ ਸਕਦੀ। ਓਕੇ ਜੀ। ਉਸ ਤੋਂ ਬਾਅਦ ਕੀ ਹੈ, ਜਿਵੇਂ ਕੈਲਸ਼ੀਅਮ ਪਲੱਸ ਬੋਰਨ ਦੀ ਆਪਾਂ ਸਪਰੇਅ ਦੁਬਾਰਾ ਰਿਪੀਟ ਕਰ ਸਕਦੇ ਹਾਂ, ਰਿਪੀਟ ਕਰੋ, ਉਹਦੇ ਨਾਲ ਤੁਹਾਡਾ ਫਲ ਜ਼ਰੂਰ ਫਟਣੋਂ ਹਟ ਜਾਊਗਾ। ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰਦਾ, ਕਿਉਂਕਿ ਵੀ ਹੁਣ ਜਿਹੜਾ ਮੌਸਮ ਸੀਗਾ ਥੋੜਾ ਬੱਦਲਬਾਈ ਦਾ ਸੀਗਾ, ਦੋ ਚਾਰ ਦਿਨ ਪਹਿਲਾਂ ਸਿੱਲਾ ਸੀਗਾ, ਕਈ ਜਗ੍ਹਾ ਤੇ ਬਾਰਿਸ਼ ਵੀ ਹੋਈ ਆ, ਕਈ ਕਿਸਾਨ ਵੀਰਾਂ ਦਾ ਵਿਚਾਰਿਆਂ ਦਾ ਕਾਫੀ ਨੁਕਸਾਨ ਵੀ ਹੋਇਆ।
ਤੇ ਕੀ ਆ ਤੁਹਾਨੂੰ ਚਾਹੀਦਾ ਇਸ ਦੇ ਉੱਤੇ ਇੱਕ ਫੰਗੀਸਾਈਡ ਹਲਕੀ ਜੀ, ਕੋਈ ਜ਼ਿਆਦਾ ਵਧੀਆ ਦੀ ਕੋਈ ਜ਼ਰੂਰਤ ਨਹੀਂ ਹੈਗੀ, ਬਾਹਲੀ ਮਹਿੰਗੀ ਦੀ। ਜਿਵੇਂ ਹੁਣ ਤੁਸੀਂ ਮੰਨ ਲਓ ਐਂਟਰਾਕੋਲ ਛਿੜਕ ਸਕਦੇ ਹੋ, ਐਂਟਰਾਕੋਲ ਪੰਜਾਹ ਗ੍ਰਾਮ ਪਰ ਟੈਂਕੀ ਦਾ ਪਾ ਕੇ ਛਿੜਕ ਸਕਦੇ ਹੋ। ਬਾਕੀ ਤੁਸੀਂ ਇਸ ਦੇ ਉੱਤੇ ਤੇਲੇ ਦਾ ਅਟੈਕ ਵੀ ਕਾਫੀ ਆ ਰਿਹਾ ਕਈ ਜਗ੍ਹਾ ਤੇ, ਤੇਲੇ ਦਾ ਅਟੈਕ ਵੀ ਦੇਖਿਆ ਗਿਆ। ਤੁਸੀਂ ਜੇਕਰ ਤੁਹਾਡੇ ਤੇਲੇ ਦਾ ਅਟੈਕ ਆ ਤਾਂ ਤੁਸੀਂ ਪੰਦਰਾਂ ਗ੍ਰਾਮ ਥਾਇਓ ਪੰਦਰਾਂ ਲੀਟਰ ਪਾਣੀ 'ਚ, ਥਾਇਓ ਮੈਕਸਮ ਅਕਟਾਰਾ ਦੇ ਨਾਂ ਤੇ ਆਉਂਦੀ ਆ, ਸਿੰਜੈਂਟਾ ਦਾ ਬ੍ਰਾਂਡ ਆ ਅਕਟਾਰਾ, ਬਾਕੀ ਤੁਸੀਂ ਕਿਹੜੀ ਵੀ ਕੰਪਨੀ ਦੀ ਲੈ ਸਕਦੇ ਹੋ, ਮੈਂ ਮਸ਼ਹੂਰੀ ਨਹੀਂ ਕਰਦਾ। ਉਦੋਂ ਬਾਅਦ ਅਮੀਡਾ ਸਤਾਰਾਂ ਪੁਆਇੰਟ ਅੱਠ ਆਉਂਦੀ ਆ, ਇਹ ਵੀ ਪੰਦਰਾਂ ਐਮ ਐਲ ਪਰ ਟੈਂਕੀ ਦੀ, ਦੋਨਾਂ ਚੋਂ ਇੱਕ ਪਾ ਸਕਦੇ ਹੋ, ਦੋਨੇ ਨਹੀਂ ਪਾਉਣੀਆਂ। ਤੇ ਨਾਲ ਤੁਸੀਂ ਐਂਟਰਾਕੋਲ ਪਾ ਕੇ ਸਪਰੇਅ ਕਰਕੇ ਤੇ ਆਪਣੀ ਫਸਲ ਨੂੰ ਫੰਗਸ ਤੋਂ ਤੇ ਤੇਲੇ ਤੋਂ ਬਚਾ ਸਕਦੇ ਹੋ। ਬਾਕੀ ਕੀ ਆ, ਕਈ ਕਿਸਾਨ ਵੀਰਾਂ ਦੇ ਕਾਫੀ ਦੇ ਫੋਨ ਆਏ ਨੇ ਵੀ ਅਸੀਂ ਇਸ ਤੇ ਫਲ ਲਈ ਕੀ ਕਰੀਏ। ਜੇ ਤੁਸੀਂ ਦੇਖੋ ਤਾਂ ਇੱਕ ਬੇਲ ਤੇ ਵੀਹ ਵੀਹ ਪੱਚੀ ਪੱਚੀ ਫਲ ਆਏ ਹੋਏ ਨੇ। ਜੇਕਰ ਆਪਾਂ ਪੱਚੀ ਪੱਚੀ ਫਲ ਆਏ ਹੋਏ ਨੇ ਤਾਂ ਪੱਚੀ ਦੇ ਪੱਚੀ ਉਹ ਫਰੂਟ ਸੈੱਟ ਹੋ ਜਾਣ ਤਾਂ ਇੰਨੇ ਤਾਂ ਬੇਲ ਨੇ ਵੀ ਝੱਲਣੇ ਨਹੀਂ ਹੈਗੇ। ਤੁਸੀਂ ਦੇਖੋ ਫੇਰ ਤਾਂ ਇਹ ਬਹੁਤ ਝਾੜ ਹੋ ਜੇ। ਇਹ ਤੇ ਕੀ ਆ, ਤੁਸੀਂ ਜ਼ਿਆਦਾ ਕਿਸੇ ਫਲ ਵਾਲੀ ਦੀ ਛਿੜਕਣ ਦੇ ਚੱਕਰ 'ਚ ਨਾ ਪਾਓ, ਇਸ ਨੇ ਐਵੇਂ ਬਥੇਰਾ ਫਲ ਲੈ ਲੈਣਾ, ਕੋਈ ਦਿੱਕਤ ਨਹੀਂ। ਤੁਹਾਨੂੰ ਸਭ ਕੰਪਨੀਆਂ ਮੂਰਖ ਬਣਾਉਂਦੀਆਂ ਨੇ, ਕੋਈ ਲੋੜ ਨਹੀਂ ਤੁਹਾਨੂੰ ਕਿਸੇ ਫਲ ਵਾਲੀ ਦੀ। ਫਲ ਇਸ ਨੇ ਬੇਲ ਨੇ ਐਵੇਂ ਆਪਣੇ ਟਾਈਮ ਤੇ ਆ ਕੇ ਬਥੇਰਾ ਲੈ ਲੈਣਾ। ਹੁਣ ਤੁਸੀਂ ਦੇਖੋ ਇਹ ਬੇਲ ਨੇ ਕਿੰਨਾ ਫਲ ਲੈ ਰੱਖਿਆ। ਜੇ ਮੈਂ ਤੁਹਾਨੂੰ ਗਿਣਾਉਣ ਲੱਗ ਜਾਂ ਤਾਂ ਪੰਜਾਹ ਫੁੱਲ ਹੋਣਗੇ। ਜੇ ਤੁਸੀਂ ਗੱਲ ਕਰੋ ਤਾਂ ਸੱਤ ਅੱਠ ਤਾਂ ਇਹਨੇ ਫਰੂਟ ਸੈੱਟ ਕਰ ਰੱਖੇ ਨੇ ਕਿਤੇ ਕਿਤੇ। ਦੇਖੋ ਇਹ ਬੇਲ ਨੇ ਦੋ ਚਾਰ ਚਾਰ ਤਾਂ ਇਸਨੇ ਫਰੂਟ ਲੈ ਰੱਖੇ ਨੇ, ਬਾਕੀ ਜਿਹੜੇ ਸੈੱਟ ਕਰੇ ਨੇ ਉਹ ਤੁਹਾਨੂੰ ਦਿਖਾ ਦਿੰਦਾ। ਦੇਖੋ ਪੰਜ, ਛੇ, ਸੱਤ, ਅੱਠ, ਯਾਨੀ ਕਾਫੀ ਨੇ ਗਿਣੇ ਆਪਾਂ ਨਾ ਗਿਣਨ ਯੋਗ ਨੇ। ਦੇਖੋ ਅੱਗੇ ਇਹ ਤੇ ਦੇਖ ਲਓ, ਨਾਲ ਹੀ ਵੇਲ ਆ। ਦੇਖੋ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਤਾਂ ਇੱਥੇ ਹੀ ਪਏ ਨੇ ਜੀ। ਦੇਖੋ ਪੰਜ ਹੀ ਨੇ ਜੀ, ਇੱਕ ਆ ਪਿਆ ਜੀ ਤੇ ਜੀ ਬਾਕੀ ਫਰੂਟ ਸੈੱਟ ਕਰ ਰਹੀ ਹੈ। ਤੁਹਾਨੂੰ ਇਹ ਘਬਰਾਉਣ ਦੀ ਲੋੜ ਨਹੀਂ ਵੀ ਆਪਣੀਆਂ ਬੇਲਾਂ ਫਲ ਘੱਟ ਚੱਕ ਰਹੀਆਂ ਨੇ, ਫਲ ਬਥੇਰਾ ਚੱਕਣਗੀਆਂ ਵੀਰੇ, ਤੁਸੀਂ ਘਬਰਾਉਣ ਦੀ ਲੋੜ ਨਹੀਂ। ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰਦਾ, ਉਹ ਬੇਨਤੀ ਕੀ ਆ, ਤੁਸੀਂ ਨਾਈਟ੍ਰੋਜਨ ਬਿਲਕੁਲ ਨਾ ਪਾਓ, ਨਾਈਟ੍ਰੋਜਨ ਬਿਲਕੁਲ ਨਾ ਪਾਓ। ਨਾਈਟ੍ਰੋਜਨ ਬੋਬੀ ਖਰਬੂਜੇ ਦੀ ਬੇਲ 'ਚ ਪਾਉਣ ਦੀ ਤੁਹਾਨੂੰ ਬਿਲਕੁਲ ਲੋੜ ਨਹੀਂ। ਵਿੱਚ ਵਿੱਚ ਕਿਸਾਨ ਵੀਰ ਨੇ ਨਾਈਟ੍ਰੋਜਨ ਪਾਈ ਜਾਂਦੇ ਨੇ, ਉਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਵੀਰੇ।
ਬਾਕੀ ਅਸੀਂ ਆਪਣੀ ਸਮਝ ਮੁਤਾਬਕ ਤੁਹਾਨੂੰ ਦੱਸ ਦਿੰਨੇ ਆ। ਜੇਕਰ ਤੁਹਾਨੂੰ ਸਾਡੀ ਕੋਈ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਤੁਸੀਂ ਅਪਣਾ ਲਿਆ ਕਰੋ, ਜੇਕਰ ਵਧੀਆ ਨਹੀਂ ਲੱਗਦੀ ਤਾਂ ਨਾ ਕਰਿਆ ਕਰੋ, ਤਾਂ ਕੋਈ ਚੱਕਰ ਨਹੀਂ। ਦੇਖੋ ਜੀ, ਤੇ ਤੁਸੀਂ ਸਾਨੂੰ ਦੱਸਿਆ ਕਰੋ ਵੀ ਸਾਡੀ ਵੇਲ ਤੇ ਕਿੰਨੇ ਫਰੂਟ ਨੇ, ਕਿਵੇਂ ਦੀ ਆ, ਕਦੋਂ ਦੀ ਲੱਗੀ ਹੋਈ ਆ, ਕੀ ਪੋਜੀਸ਼ਨ ਆ। ਸਾਨੂੰ ਕਾਲ ਵੀ ਕਰ ਸਕਦੇ ਹੋ। ਦੇਖੋ ਜੀ, ਦੇਖੋ ਤੁਹਾਨੂੰ ਮੈਂ ਫਰੂਟ ਦੀ ਗੱਲ ਕਰਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਤੇ ਮੈਂ ਤੁਹਾਨੂੰ ਦੇਖੋ ਇੱਕ ਮੈਂ ਤੁਹਾਨੂੰ ਆਪਣੇ ਆਪ ਤੁਸੀਂ ਬਣਾ ਸਕਦੇ ਹੋ ਜੋ ਫਲਾਵਰਿੰਗ ਸਟੇਜ ਤੇ ਜਾ ਕੇ ਤੁਸੀਂ ਛਿੜਕ ਕੇ ਤੁਹਾਨੂੰ ਕਾਫੀ ਕਾਫੀ ਫਾਇਦਾ ਹੋਊਗਾ। ਉਹ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਪ੍ਰੋਪਰ ਜਾਣਕਾਰੀ ਦੇਵਾਂਗਾ। ਤੁਸੀਂ ਇਸ ਦੇ ਉੱਤੇ ਹੁਣ ਡੌਨੀ ਤੇ ਲੇਟ ਬਲਾਈਟ ਦਾ ਪੂਰਾ ਖਿਆਲ ਰੱਖਣਾ, ਹਜੇ ਫਸਲ ਦੇ ਉੱਤੇ ਕੁਛ ਨਹੀਂ। ਤੇ ਮੈਂ ਤੁਹਾਨੂੰ ਫਰੂਟ ਵੀ ਦਿਖਾਵਾਂ ਪੱਕੇ ਹੋਏ। ਦੇਖੋ ਜੀ, ਫਰੂਟ ਤਿਆਰ ਹੈ ਜੀ। ਮੇਰਾ ਮਨ ਕੇ ਸੋਚਦਾ ਜੀ ਵੀ ਇਹ ਦਸ ਦਿਨਾਂ ਤੱਕ ਮਾਰਕੀਟ ਦੇ ਵਿੱਚ ਥੋੜਾ ਬਹੁਤਾ ਤੇ ਤੜਾਈ ਹੋ ਕੇ ਜਾਊਗੀ ਜੀ। ਬਾਕੀ ਜਿਵੇਂ ਵਿੱਚ ਵਿੱਚ ਵੀਰਾਂ ਦੀਆਂ ਕਾਲਾਂ ਆਉਂਦੀਆਂ ਨੇ ਵੀ ਇਹ ਕਿਵੇਂ ਆ, ਦੇਖੋ ਜੀ ਇਹ ਕੀ ਆ ਨਾ ਜੀ, ਜਿਵੇਂ ਜਿਹੜੀ ਇਹ ਬੇਲ ਹੈ ਇਹ ਬਾਅਦ ਚ ਲਾਈ ਗਈ ਆ। ਇਹ ਜਿਹੜੀ ਨਾਲ ਬੇਲ ਸੀਗੀ ਉਦੋਂ ਥੋੜੀ ਜਰਮੀਨੇਸ਼ਨ ਨਹੀਂ ਹੋਈ, ਚਾਹੇ ਜੋ ਮਰਜ਼ੀ ਮੰਨ ਲਓ, ਚੂਹੇ ਲੈ ਗਏ ਸੀ ਅਸਲ ਵਿੱਚ ਬੀਜ ਨੂੰ। ਜਿਵੇਂ ਹੁਣ ਵਿੱਚ ਵਿੱਚ ਵੀਰ ਕਹਿਣਗੇ ਵੀ ਤੁਸੀਂ ਤਾਂ ਦਵਾਈ ਕਹਿੰਦੇ ਸੀ, ਪਰ ਫੇਰ ਵੀ ਚੂਹੇ ਲੈ ਜਾਂਦੇ ਨੇ। ਉਹ ਫਿਰ ਜਿਹੜੀਆਂ ਘਾਟਾਂ ਸੀ ਜਿੱਥੇ ਜਿੱਥੇ ਮੰਨ ਲਓ, ਉਹ ਸਾਰੀਆਂ ਪੂਰੀਆਂ ਕਰੀਆਂ ਨੇ ਇਸ ਤਰ੍ਹਾਂ ਲਾ ਕੇ, ਇਹ ਟਰੀਆਂ ਦੇ ਵਿੱਚ ਬੇਲਾਂ ਲਾ ਕੇ ਤਿਆਰ ਕਰਕੇ ਕਰੀਆਂ ਗਈਆਂ ਨੇ। ਤੇ ਤੁਸੀਂ ਫਲ ਤੇ ਨਹੀਂ ਕਣੀ ਧਿਆਨ ਨਹੀਂ ਦੇਣਾ, ਫਲ ਤਾਂ ਬੇਲ ਆਪਣੇ ਆਪ ਹੀ ਬਥੇਰਾ ਚੱਕੂਗੀ। ਤੁਸੀਂ ਨੇ ਬਿਮਾਰੀਆਂ ਤੋਂ ਬਚਾ ਕੇ ਰੱਖਣਾ ਫਸਲ ਨੂੰ। ਦੇਖੋ ਜੀ, ਮੈਂ ਤੁਹਾਨੂੰ ਫੇਰ ਦਿਖਾਉਣਾ। ਦੇਖੋ ਜੀ, ਇੱਕ ਜੀ, ਦੋ ਜੀ, ਤਿੰਨ ਜੀ, ਬਾਕੀ ਅੱਗੇ ਵੇਲ ਬਹੁਤ ਚੱਕ ਰਹੀ ਹੈ। ਦੇਖੋ ਜੀ, ਦੋ, ਤਿੰਨ, ਚਾਰ ਨੇ ਜੀ ਇਹ ਤੇ।
ਪੱਤੇ ਕਾਫੀ ਨੇ, ਇਸ ਕਰਕੇ ਘੱਟ ਦਿਖਾਈ ਦਿੰਦੇ ਨੇ ਜੀ। ਦੇਖੋ ਜੀ, ਇਹ ਵੇਲ ਤੇ ਦਿਖਾਉਣਾ ਤੁਹਾਨੂੰ। ਦੇਖੋ ਜੀ, ਦੋ, ਤਿੰਨ, ਚਾਰ, ਪੰਜ, ਛੇ, ਇਹ ਤਾਂ ਪੂਰੇ ਵਧੀਆ ਫਰੂਟ ਨੇ ਜਿਹੜੇ ਆਪਾਂ ਕਹਿ ਦਈਏ ਵੀ ਪੰਜਾਹ ਗ੍ਰਾਮ ਤੋਂ ਪਲੱਸ ਨੇ। ਇਸ ਤਰ੍ਹਾਂ ਤੁਸੀਂ ਖਰਬੂਜੇ ਦੀ ਜਾਂ ਬੇਲਾਂ ਤੇ, ਬੋਬੀ ਦੀਆਂ ਤੇ, ਮੇਨ ਮੈਂ ਬੋਬੀ ਦੀਆਂ ਤੇ ਜ਼ਿਆਦਾ ਵੀਡੀਓ ਬਣਾਉਣਾ ਹੁੰਦਾ ਜੀ। ਤੁਸੀਂ ਇਸ ਤੇ ਇਸ ਤਰ੍ਹਾਂ ਇਹ ਦਵਾਈਆਂ ਛਿੜਕ ਕੇ ਆਪਣੀ ਫਸਲ ਨੂੰ ਬਚਾ ਸਕਦੇ ਹੋ। ਜੇਕਰ ਤੁਹਾਡੇ ਡੌਨੀ ਆਉਂਦੀ ਹੈ ਤਾਂ ਤੁਸੀਂ ਉਹਦੇ ਲਈ ਐਕਰੋਬਿਟ ਪਲੱਸ ਪੋਲੀਰਾਮ, ਮੈਂ ਪਹਿਲਾਂ ਵੀ ਦੱਸਿਆ, ਚਾਲੀ ਗ੍ਰਾਮ ਐਕਰੋਬਿਟ, ਅੱਸੀ ਗ੍ਰਾਮ ਪੋਲੀਰਾਮ, ਦੋਨਾਂ ਨੂੰ ਮਿਕਸ ਕਰਕੇ ਸਪਰੇਅ ਕਰ ਸਕਦੇ ਹੋ ਤਾਂ ਕਿ ਤੁਹਾਡੀ ਫਸਲ ਡੌਨੀ ਤੋਂ ਬਚ ਸਕੇ। ਪਰ ਉਸ ਦੇ ਵਿੱਚ ਕੋਈ ਹੋਰ ਕਿਸੇ ਪ੍ਰਕਾਰ ਦੀ ਦਵਾਈ ਮਿਕਸ ਨਾ ਕਰੋ ਵੀਰੇ, ਉਹਦਾ ਕੋਈ ਫਾਇਦਾ ਨਹੀਂ। ਇੱਕ ਮੈਂ ਤੁਹਾਨੂੰ ਹੋਰ ਦਿਖਾਉਣਾ, ਕਈ ਵਾਰੀ ਨਾ ਜਿਵੇਂ ਦੇਖੋ, ਇਹ ਬਾਈ ਦੇ ਚਾਰ ਪੰਜ ਬੂਟਿਆਂ ਨੂੰ ਆਇਆ। ਦੇਖੋ ਜੀ, ਦੇਖੋ ਜੀ, ਬਾਕੀ ਸਾਰੀ ਫਸਲ ਠੀਕ ਹੈ। ਇਹ ਕੀ ਹੈ ਜੀ? ਦੇਖੋ ਜੀ, ਇਹ ਤੇਲੇ ਦਾ ਅਟੈਕ ਆ ਜੀ, ਹੈਗਾ ਵੀ ਬਹੁਤ ਜ਼ਿਆਦਾ ਅਟੈਕ ਆ। ਇਹ ਦੈੜੀਆਂ ਦੇ ਵਿੱਚ ਆਇਆ ਜੀ ਇਸ ਵਾਰ। ਜੇਕਰ ਕਿਸੇ ਕਿਸਾਨ ਵੀਰ ਦੇ ਆ ਗਿਆ ਤਾਂ ਇਸ ਦੇ ਉੱਤੇ ਚੰਗੀ ਤਰ੍ਹਾਂ ਬਾਰ-ਬਾਰ ਸਪਰੇਅ ਕਰੋ, ਜਿਵੇਂ ਅੱਜ ਇੱਕ ਕਰਤੀ, ਕੱਲ ਨੂੰ ਫੇਰ ਕਰਤੀ, ਇਸ ਤਰ੍ਹਾਂ ਇਹ ਤੇ ਸਪਰੇਅ ਕਰੋ ਤੇ ਇਹ ਨਾ ਸੋਚੋ ਵੀ ਕੋਈ ਹੋਰ ਬਿਮਾਰੀ ਆਈ ਆ, ਇਹ ਤੇਲੇ ਦੀ ਅਟੈਕ ਆ। ਇਸੇ ਤਰ੍ਹਾਂ ਹੀ ਤੇਲੇ ਦਾ ਅਟੈਕ ਕਈ ਸਬਜ਼ੀਆਂ ਤੇ ਹੋਰਾਂ ਤੇ ਵੀ ਆਇਆ ਹੋਇਆ, ਮੈਂ ਤੁਹਾਨੂੰ ਉਹ ਵੀ ਦਿਖਾਊਂਗਾ। ਇੰਨਾ ਕੁਝ ਕਹਿੰਦਾ ਹੋਇਆ, ਜੇਕਰ ਕੋਈ ਮਤਲਬ ਜਿਵੇਂ ਆਪਣੇ ਆਪ ਵੀਡੀਓ ਬਣਾਉਣਾ, ਆਪਣੇ ਆਪ ਤੁਹਾਨੂੰ ਦਿਖਾਉਣਾ, ਜੇਕਰ ਕੋਈ ਗਲਤੀ ਹੋ ਗਈ ਤਾਂ ਮਾਫ ਮਾਫ ਕਰਨਾ। ਇੰਨਾ ਕੁਝ ਕਹਿੰਦਾ ਹੋਇਆ, ਜੇਕਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਕਰੋ, ਜੇਕਰ ਕਰ ਰੱਖਿਆ ਤਾਂ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਹੋਰ ਵੀ ਕਿਸਾਨ ਵੀਰਾਂ ਨੂੰ ਜਾਣਕਾਰੀ ਮਿਲ ਸਕੇ। ਇੰਨਾ ਕੁਝ ਕਹਿੰਦਾ ਹੋਇਆ, ਧੰਨਵਾਦ ਜੀ।